Dainik Savera TV ਦੇਖ ਰਹੇ ਹੋ ਤੁਸੀਂ। ਤਾਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਕਾਰਨ ਇੱਕ ਹੋਰ ਵੱਡਾ ਹਾਦਸਾ ਵਾਪਰਿਆ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੇ ਚਲਦਿਆਂ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਵਿਜ਼ੀਬਿਲਟੀ ਘਟੀ ਹੋਈ ਹੈ, ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈ ਤੇ ਅਜਿਹੇ ਦੇ ਵਿੱਚ ਵੱਡੇ ਹਾਦਸੇ ਜੋ ਨੇ ਉਹ ਵਾਪਰ ਰਹੇ ਨੇ। ਤੇ ਹੁਣ ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਸੰਘਣੀ ਧੁੰਦ ਦੇ ਕਾਰਨ ਇੱਕ ਸੜਕ ਹਾਦਸਾ ਵਾਪਰਦਾ ਹੈ, ਜਦੋਂ ਮੋਟਰਸਾਈਕਲ ਸਵਾਰ ਵਿਅਕਤੀ ਡਿਊਟੀ ਤੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਇੱਕ ਕਾਰ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਗੰਭੀਰ ਰੂਪ ਦੇ ਵਿੱਚ ਜ਼ਖਮੀ ਵਿਅਕਤੀ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ ਤੇ ਹੁਣ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਗੱਡੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ, ਉਸ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਹੈ। ਵਿਅਕਤੀ ਜੋ ਡਿਊਟੀ ਤੇ ਜਾ ਰਿਹਾ ਸੀ, ਉਸ ਨੂੰ ਇਸ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਵਿਅਕਤੀ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ। ਤਾਂ ਪਰਿਵਾਰ ਦੇ ਵਿੱਚ ਦੁੱਖ ਦੀ ਘੜੀ ਹੈ, ਕਿਉਂਕਿ ਉਹਨਾਂ ਦੇ ਘਰ ਦੇ ਇੱਕ ਮੈਂਬਰ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤੇ ਉੱਥੇ ਹੀ ਪੁਲਿਸ ਨੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਪੁਲਿਸ ਦੇ ਵੱਲੋਂ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਲਗਾਤਾਰ ਪੈ ਰਹੀ ਧੁੰਦ ਨੇ ਕਾਫੀ ਰਾਹਗੀਰਾਂ ਵਾਸਤੇ ਮੁਸ਼ਕਿਲ ਜਿਹੜੀ ਆ ਪੇਸ਼ ਕੀਤੀ ਹੋਈ ਹੈ, ਕਿਉਂਕਿ ਜਿਹੜੀ ਧੁੰਦ ਜ਼ਿਆਦਾ ਸੰਘਣੀ ਹੁੰਦੀ ਹੈ ਤੇ ਐਕਸੀਡੈਂਟ ਦਾ ਜਿਹੜਾ ਰੋਡ ਐਕਸੀਡੈਂਟ ਦੇ ਜਿਹੜੇ ਆ ਉਹ ਕਾਰਨ ਲਗਾਤਾਰ ਬਣਦੇ ਜਾ ਰਹੇ ਆ। ਤੇ ਅੱਜ ਵੀ ਇੱਕ ਵੱਡਾ ਨੁਕਸਾਨ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹੋਇਆ ਵੀ ਇੱਕ ਕਿਸੇ ਗੱਡੀ ਨੇ ਜਿਹੜੀ ਆ ਮੋਟਰਸਾਈਕਲ ਸਵਾਰ ਨੂੰ ਆਪਣੀ ਫੇਟ ਮਾਰੀ ਤੇ ਮੋਟਰਸਾਈਕਲ ਸਵਾਰ ਜਿਹੜਾ ਉੱਥੇ ਡਿੱਗਿਆ ਤੇ ਉਹਦੀ ਜਿਹੜੀ ਆ ਜਾਨ ਜਿਹੜੀ ਆ ਉੱਥੇ ਹੀ ਚਲੀ ਗਈ, ਜਿਹਦਾ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਫਿਰੋਜ਼ਪੁਰ ਲੈ ਕੇ ਆਂਦਾ ਗਿਆ। ਲੇਕਿਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹ ਜਿਨ੍ਹਾਂ ਦੀ ਮੌਤ ਹੋਈ ਆ, ਇਹ ਜਿਹੜੇ ਕਿ ਸਰਕਾਰੀ ਮੁਲਾਜ਼ਮ ਸੀ, ਰੋਡਵੇਜ਼ ਦੇ ਵਿੱਚ ਡਰਾਈਵਰ ਜਿਹੜੇ ਹੈਗੇ ਸੀਗੇ, ਬੱਸ ਚਾਲਕ ਸੀਗੇ, ਉਹਨਾਂ ਨੂੰ ਜਿਹੜੀ ਆ ਵੀ ਜਦੋਂ ਆਪਣੇ ਘਰੋਂ ਇੱਥੇ ਆ ਰਹੇ ਸੀਗੇ ਆਪਣੇ ਕੰਮ ਡਿਊਟੀ ਦੇ ਦੌਰਾਨ ਤੇ ਰਸਤੇ ਵਿੱਚ ਹੀ ਜਿਹੜੀ ਆ ਕਿਸੇ ਗੱਡੀ ਨੇ ਉਹਨਾਂ ਨੂੰ ਫੇਟ ਮਾਰੀ ਆ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਹੀ ਜਿਹੜੀ ਆ ਉਹਨਾਂ ਦੀ ਮੌਤ ਹੋ ਗਈ ਆ। ਹੁਣ ਜਿਹੜਾ ਪਰਿਵਾਰ ਹੈ ਇਹ ਸਦਮੇ ਦੇ ਵਿੱਚ ਜਿਹੜਾ ਜੂਝਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਨਸਾਫ ਦੀ ਜਿਹੜੀ ਆ ਮੰਗ ਉਹ ਵੀ ਕਰਦਾ ਹੋਇਆ ਦਿਖਾਈ ਦੇ ਰਿਹਾ। ਭਾਜੀ ਨਮਸਕਾਰ ਜੀ, ਤੁਹਾਡੇ ਭਾਜੀ ਕੀ ਲੱਗਦੇ ਸੀਗੇ?
ਪਾਪਾ।
ਕੀ ਹੋਇਆ ਕੀ ਅੱਜ?
ਪਾਪਾ ਸੁਬਹ ਗਏ ਡਿਊਟੀ ਤੇ, ਰਸਤੇ 'ਤੇ ਅਚਾਨਕ ਹੀ ਬਸ ਸਾਨੂੰ ਤਾਂ ਕਾਲ ਆਈ ਆ ਵੀ ਆਹ ਗੱਲ ਹੋ ਗਈ ਆ। ਹਾਂਜੀ।
ਕੀ ਤੁਹਾਨੂੰ ਪਤਾ ਲੱਗਾ ਜਿਹੜੀ ਕਾਲ ਆਈ ਹੁਣ ਤੁਹਾਨੂੰ ਕੀ ਦੱਸਿਆ ਗਿਆ?
ਕਿਹਾ ਗਿਆ ਵੀ ਇਸ ਤਰ੍ਹਾਂ ਵੀ ਪਾਪਾ ਤੁਹਾਡੇ ਐਕਸੀਡੈਂਟ ਹੋ ਗਿਆ ਤੇ ਐਂਬੂਲੈਂਸ 'ਚ ਪਾ ਕੇ ਲੈ ਕੇ ਆਉਂਦੇ ਪਏ ਆ। ਹਾਂਜੀ, ਆਹ ਗੱਲ ਹੋਈ ਸੀ।
ਤੇ ਜਦੋਂ ਤੁਸੀਂ ਇੱਥੇ ਆਏ ਤੇ ਕੀ ਦੇਖਿਆ?
ਦੇਖਿਆ ਤੇ ਪਾਪਾ ਖਤਮ ਹੋ ਗਏ ਸੀ, ਡੈਥ ਹੋ ਗਈ ਸੀ ਮੌਕੇ ਤੇ। ਹਾਂਜੀ।
ਕਿਹੜੇ ਭਾਜੀ ਡਿਪਾਰਟਮੈਂਟ ਦੇ ਵਿੱਚ ਜਾਂ ਸਰਕਾਰੀ ਇਹ ਕੰਮ ਕਰਦੇ ਸੀ?
ਪੰਜਾਬ ਰੋਡਵੇਜ਼, ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ 'ਚ। ਹਾਂਜੀ।
ਪੰਜਾਬ ਰੋਡਵੇਜ਼ ਫਿਰੋਜ਼ਪੁਰ ਜਿਹੜੇ ਡਿਪੂ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਸੀਗੇ, ਜਿਹੜੇ ਕਹਿ ਸਕਦੇ ਇਹਨਾਂ ਦੇ ਜਿਹੜੇ ਸਾਥੀ ਆ ਉਹ ਵੀ ਇੱਥੇ ਜਿਹੜੇ ਮੌਜੂਦ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਇਹ ਜਿਹੜਾ ਹਾਦਸਾ ਵਾਪਰਿਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਸਰ, ਇਹ ਸਵੇਰੇ ਧੁੰਦ ਕਾਰਨ ਜਾ ਰਹੇ ਸੀ ਡਿਊਟੀ ਤੇ ਜੀ, ਤੇ ਇਹ ਆਪਣੇ ਲਾਲਚੀਆਂ ਕੋਲ ਐਕਸੀਡੈਂਟ ਹੋਇਆ ਜੀ ਤੜਕੇ ਹੀ। ਜਦੋਂ ਸਾਨੂੰ ਪਤਾ ਲੱਗਿਆ ਤੇ ਕਹਿੰਦੇ ਵੀ ਇਸ ਤਰ੍ਹਾਂ ਵਿੱਚ ਬੱਸ ਵੱਜੀ ਹੈ ਜੀ। ਪਤਾ ਨਹੀਂ ਹੁਣ ਪੂਰਾ ਕਨਫਰਮ ਨਹੀਂ ਬੱਸ ਵੱਜੀ ਹੈ ਕਿ ਕੀ ਵੱਜਿਆ ਜੀ, ਤੇ ਮੌਕੇ ਤੇ ਹੀ ਮੌਤ ਹੋ ਗਈ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ ਜਾਂ ਨੁਕਸਾਨ ਹੋਇਆ, ਇਹ ਧੁੰਦ ਕਾਰਨ ਹੋਇਆ?
ਹਾਂਜੀ, ਇਹ ਧੁੰਦ ਕਾਰਨ ਹੋਇਆ ਜੀ।
ਇਹ ਕੀ ਕਰਦੇ ਸੀਗੇ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਡਰਾਈਵਰ ਸੀਗੇ ਰੋਡਵੇਜ਼, ਤਾਇਆ ਜੀ ਦੇ ਲੜਕੇ ਸੀਗੇ। ਹਾਂਜੀ, ਇਹ ਸਰ ਇੱਥੋਂ ਗੁਰੂ ਸਾਹਿਬ ਡਿਪੂ ਤੋਂ ਬਿਆਸ ਲੈ ਕੇ ਜਾਂਦੇ, 4:20 ਮਿੰਟ ਦੇ ਬੱਸ ਇੱਥੋਂ ਤੁਰਦੀ ਹੈ ਜੀ, ਤੇ ਤੜਕੇ 3:30 ਵਜੇ ਮੈਨੂੰ ਲੱਗਦਾ ਘਰੋਂ ਤੁਰ ਗਏ ਸੀ ਜੀ। ਹਾਂਜੀ ਸਰ।
ਤੇ ਰਸਤੇ ਦੇ ਵਿੱਚ ਹੋਈ। ਤੁਹਾਨੂੰ ਜਦੋਂ ਜਾਣਕਾਰੀ ਮਿਲੀ ਹੈ, ਕਿਤੇ ਫੋਨ ਆਇਆ ਜਾਂ ਤੁਹਾਨੂੰ ਕੋਈ ਮਤਲਬ ਕਿ ਡਿਪੂ ਤੋਂ ਜਾਣਕਾਰੀ ਹੋਈ ਸੀ?
ਇਹ ਸਰ ਨਾਲ ਦੇ ਪਿੰਡ ਤੋਂ ਡਰਾਈਵਰ ਹੈਗੇ ਆ ਜੀ, ਉਹਨਾਂ ਨੇ ਕਿਤੇ ਫੋਨ, ਨਾਲ ਦੇ ਪਿੰਡ ਤੋਂ ਜਿਹੜੇ ਡਰਾਈਵਰ ਨੇ ਨਾ, ਉਹਨਾਂ ਨੇ ਫੋਨ ਕੀਤਾ ਕਿਤੇ ਇੱਧਰ ਕਿਸੇ ਦੇ ਯਾਰ ਦੋਸਤ ਦੇ ਘਰੇ ਜੀ, ਉੱਥੋਂ ਸਾਨੂੰ ਪਤਾ ਚੱਲਿਆ ਜੀ।
ਕੀ ਦੇਖਿਆ ਜਦੋਂ ਤੁਸੀਂ ਮੌਕੇ ਤੇ ਪਹੁੰਚੇ?
ਸਰ, ਅਸੀਂ ਮੌਕੇ ਤੇ ਨਹੀਂ ਪਹੁੰਚੇ ਜੀ। ਹਾਂਜੀ ਸਰ, ਉਸ ਤੋਂ ਪਹਿਲਾਂ ਪਾ ਕੇ ਲੈ ਆਏ ਸੀ ਐਂਬੂਲੈਂਸ ਜੀ। ਹਾਂਜੀ ਸਰ।
ਵੀ ਕਹਿ ਸਕਦੇ ਆ ਵੀ ਜਿਹੜਾ ਵੀ ਧੁੰਦ ਦੇ ਕਾਰਨ ਜਿਹੜੇ ਆ ਲਗਾਤਾਰ ਜਿਹੜੇ ਆ ਹਾਦਸੇ ਜਿਹੜੇ ਹੁੰਦੇ ਜਾ ਰਹੇ ਨੇ, ਕਈ ਜਾਨਾਂ ਜਿਹੜੀਆਂ ਉਹ ਜਿਹੜੀਆਂ ਗੁਆਚ ਚੁੱਕੀਆਂ ਨੇ। ਤੇ ਅੱਜ ਵੀ ਜਿਹੜਾ ਐਕਸੀਡੈਂਟ ਹੋਇਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਵੀ ਇੱਕ ਜਿਹੜੀ ਆ ਵੀ ਗੱਡੀ ਨੇ ਜਿਹੜੀ ਆ ਮੋਟਰਸਾਈਕਲ ਸਵਾਰ ਨੂੰ ਫੇਟ ਮਾਰੀ ਤੇ ਮੋਟਰਸਾਈਕਲ ਸਵਾਰ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ। ਜਿਹੜਾ ਮੋਟਰਸਾਈਕਲ ਸਵਾਰ ਸੀਗਾ ਉਹ ਪੰਜਾਬ ਰੋਡਵੇਜ਼ ਦੇ ਵਿੱਚ ਐਜ਼ ਏ ਜਿਹੜਾ ਡਰਾਈਵਰ ਦੀ ਜਿਹੜੀ ਆ ਡਿਊਟੀ ਕਰਦਾ ਸੀਗਾ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਪਰਿਵਾਰ ਦੇ ਵਿੱਚ ਕਾਫੀ ਜਿਹੜਾ ਵੀ ਤੁਸੀਂ ਦੇਖ ਸਕਦੇ ਹੋ ਵੀ ਸਦਮੇ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਦਿਖਾਈ ਦੇ ਰਿਹਾ, ਕਿਉਂਕਿ ਜਦੋਂ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਅਚਾਨਕ ਜਿਹੜੀ ਮੌਤ ਹੁੰਦੀ ਆ, ਉਹ ਕਾਫੀ ਜਿਹੜਾ ਕੁਛ ਸਦਮੇ ਦੇ ਵਿੱਚ ਜਿਹੜਾ ਪਰਿਵਾਰ ਨੂੰ ਪਾ ਦਿੰਦੀ ਆ, ਕਿਉਂਕਿ ਇੱਕ ਸਰਕਾਰੀ ਨੌਕਰੀ ਤੇ ਸੀਗਾ, ਡਿਊਟੀ ਦੇ ਵਿੱਚ ਮਤਲਬ ਦੌਰਾਨ ਜਿਹੜੀ ਆ ਵੀ ਕਹਿ ਸਕਦੇ ਡਿਊਟੀ ਤੇ ਜਾ ਰਿਹਾ ਸੀਗਾ, ਉਸ ਵਕਤ ਜਿਹੜਾ ਐਕਸੀਡੈਂਟ ਹੋਇਆ ਤੇ ਇਹਦੀ ਜਿਹੜੀ ਮੌਤ ਹੋ ਗਈ ਆ। ਹੁਣ ਜਿਹੜੀ ਆ ਲਾਸ਼ ਨੂੰ ਜਾਂ ਡੈੱਡ ਬੋਡੀ ਨੂੰ ਉਹ ਸਿਵਲ ਹਸਪੀਟਲ ਫਿਰੋਜ਼ਪੁਰ ਲੈ ਕੇ ਆਂਦਾ ਗਿਆ, ਉੱਥੇ ਇਹਨਾਂ ਪੋਸਟਮਾਰਟਮ ਜਿਹੜਾ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਵੀ ਆਪਣੀ ਜਿਹੜੀ ਆ ਕਾਰਵਾਈ ਅਮਲ ਚ ਲਿਆਵੇਗੀ, ਕਿਉਂਕਿ ਦੇਖੇਗੀ ਵੀ ਕਿਹੜੀ ਗੱਡੀ ਸੀ ਜਿਹਨੇ ਫੇਟ ਮਾਰ ਕੇ ਤੇ ਇਹ ਜਿਹੜਾ ਨੁਕਸਾਨ ਕੀਤਾ, ਐਕਸੀਡੈਂਟ ਕੀਤਾ, ਜਿਹਦੇ ਵਿੱਚ ਇੱਕ ਸ਼ਖਸ ਦੀ ਜਿਹੜੀ ਆ ਉਹ ਮੌਤ ਹੋ ਗਈ। ਹੁਣ ਜਾਂਚ ਜਿਹੜੀ ਆ ਉਹ ਚੱਲਦੀ ਪਈ ਆ, ਤਾਂ ਜੋ ਨਿਸ਼ਕਰਸ਼ ਤੱਕ ਪਹੁੰਚ ਕੇ ਜਿਹੜਾ ਆਰੋਪੀ ਹੋਏਗਾ ਉਹਦੇ ਖਿਲਾਫ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਕਾਰਨ ਇੱਕ ਹੋਰ ਵੱਡਾ ਹਾਦਸਾ ਵਾਪਰਿਆ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੇ ਚਲਦਿਆਂ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਵਿਜ਼ੀਬਿਲਟੀ ਘਟੀ ਹੋਈ ਹੈ, ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈ ਤੇ ਅਜਿਹੇ ਦੇ ਵਿੱਚ ਵੱਡੇ ਹਾਦਸੇ ਜੋ ਨੇ ਉਹ ਵਾਪਰ ਰਹੇ ਨੇ। ਤੇ ਹੁਣ ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਸੰਘਣੀ ਧੁੰਦ ਦੇ ਕਾਰਨ ਇੱਕ ਸੜਕ ਹਾਦਸਾ ਵਾਪਰਦਾ ਹੈ, ਜਦੋਂ ਮੋਟਰਸਾਈਕਲ ਸਵਾਰ ਵਿਅਕਤੀ ਡਿਊਟੀ ਤੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਇੱਕ ਕਾਰ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਗੰਭੀਰ ਰੂਪ ਦੇ ਵਿੱਚ ਜ਼ਖਮੀ ਵਿਅਕਤੀ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ ਤੇ ਹੁਣ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਗੱਡੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ, ਉਸ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਹੈ। ਵਿਅਕਤੀ ਜੋ ਡਿਊਟੀ ਤੇ ਜਾ ਰਿਹਾ ਸੀ, ਉਸ ਨੂੰ ਇਸ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਵਿਅਕਤੀ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ। ਤਾਂ ਪਰਿਵਾਰ ਦੇ ਵਿੱਚ ਦੁੱਖ ਦੀ ਘੜੀ ਹੈ, ਕਿਉਂਕਿ ਉਹਨਾਂ ਦੇ ਘਰ ਦੇ ਇੱਕ ਮੈਂਬਰ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤੇ ਉੱਥੇ ਹੀ ਪੁਲਿਸ ਨੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਪੁਲਿਸ ਦੇ ਵੱਲੋਂ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਲਗਾਤਾਰ ਪੈ ਰਹੀ ਧੁੰਦ ਨੇ ਕਾਫੀ ਰਾਹਗੀਰਾਂ ਵਾਸਤੇ ਮੁਸ਼ਕਿਲ ਜਿਹੜੀ ਆ ਪੇਸ਼ ਕੀਤੀ ਹੋਈ ਹੈ, ਕਿਉਂਕਿ ਜਿਹੜੀ ਧੁੰਦ ਜ਼ਿਆਦਾ ਸੰਘਣੀ ਹੁੰਦੀ ਹੈ ਤੇ ਐਕਸੀਡੈਂਟ ਦਾ ਜਿਹੜਾ ਰੋਡ ਐਕਸੀਡੈਂਟ ਦੇ ਜਿਹੜੇ ਆ ਉਹ ਕਾਰਨ ਲਗਾਤਾਰ ਬਣਦੇ ਜਾ ਰਿਹਾ। ਤੇ ਅੱਜ ਵੀ ਇੱਕ ਵੱਡਾ ਨੁਕਸਾਨ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹੋਇਆ ਵੀ ਇੱਕ ਕਿਸੇ ਗੱਡੀ ਨੇ ਜਿਹੜੀ ਆ ਮੋਟਰਸਾਈਕਲ ਸਵਾਰ ਨੂੰ ਆਪਣੀ ਫੇਟ ਮਾਰੀ ਤੇ ਮੋਟਰਸਾਈਕਲ ਸਵਾਰ ਜਿਹੜਾ ਉੱਥੇ ਡਿੱਗਿਆ ਤੇ ਉਹਦੀ ਜਿਹੜੀ ਆ ਜਾਨ ਜਿਹੜੀ ਆ ਉੱਥੇ ਹੀ ਚਲੀ ਗਈ, ਜਿਹਦਾ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਫਿਰੋਜ਼ਪੁਰ ਲੈ ਕੇ ਆਂਦਾ ਗਿਆ। ਲੇਕਿਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹ ਜਿਨ੍ਹਾਂ ਦੀ ਮੌਤ ਹੋਈ ਆ, ਇਹ ਜਿਹੜੇ ਕਿ ਸਰਕਾਰੀ ਮੁਲਾਜ਼ਮ ਸੀ, ਰੋਡਵੇਜ਼ ਦੇ ਵਿੱਚ ਡਰਾਈਵਰ ਜਿਹੜੇ ਹੈਗੇ ਸੀਗੇ, ਬੱਸ ਚਾਲਕ ਸੀਗੇ, ਉਹਨਾਂ ਨੂੰ ਜਿਹੜੀ ਆ ਵੀ ਜਦੋਂ ਆਪਣੇ ਘਰੋਂ ਇੱਥੇ ਆ ਰਹੇ ਸੀਗੇ ਆਪਣੇ ਕੰਮ ਡਿਊਟੀ ਦੇ ਦੌਰਾਨ ਤੇ ਰਸਤੇ ਵਿੱਚ ਹੀ ਜਿਹੜੀ ਆ ਕਿਸੇ ਗੱਡੀ ਨੇ ਉਹਨਾਂ ਨੂੰ ਫੇਟ ਮਾਰੀ ਆ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਹੀ ਜਿਹੜੀ ਆ ਉਹਨਾਂ ਦੀ ਮੌਤ ਹੋ ਗਈ ਆ। ਹੁਣ ਜਿਹੜਾ ਪਰਿਵਾਰ ਹੈ ਇਹ ਸਦਮੇ ਦੇ ਵਿੱਚ ਜਿਹੜਾ ਜੂਝਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਨਸਾਫ ਦੀ ਜਿਹੜੀ ਆ ਮੰਗ ਉਹ ਵੀ ਕਰਦਾ ਹੋਇਆ ਦਿਖਾਈ ਦੇ ਰਿਹਾ। ਭਾਜੀ ਨਮਸਕਾਰ ਜੀ, ਤੁਹਾਡੇ ਭਾਜੀ ਕੀ ਲੱਗਦੇ ਸੀਗੇ?
ਪਾਪਾ।
ਕੀ ਹੋਇਆ ਕੀ ਅੱਜ?
ਪਾਪਾ ਸੁਬਾਹ ਗਏ ਡਿਊਟੀ ਤੇ, ਰਸਤੇ 'ਤੇ ਅਚਾਨਕ ਹੀ ਬਸ ਸਾਨੂੰ ਤਾਂ ਕਾਲ ਆਈ ਆ ਵੀ ਆਹ ਗੱਲ ਹੋ ਗਈ ਆ। ਹਾਂਜੀ।
ਕੀ ਤੁਹਾਨੂੰ ਪਤਾ ਲੱਗਾ ਜਿਹੜੀ ਕਾਲ ਆਈ ਹੁਣ ਤੁਹਾਨੂੰ ਕੀ ਦੱਸਿਆ ਗਿਆ?
ਕਿਹਾ ਗਿਆ ਵੀ ਇਸ ਤਰ੍ਹਾਂ ਵੀ ਪਾਪਾ ਤੁਹਾਡੇ ਐਕਸੀਡੈਂਟ ਹੋ ਗਿਆ ਤੇ ਐਂਬੂਲੈਂਸ 'ਚ ਪਾ ਕੇ ਲੈ ਕੇ ਆਉਂਦੇ ਪਏ ਆ। ਹਾਂਜੀ, ਆਹ ਗੱਲ ਹੋਈ ਸੀ।
ਤੇ ਜਦੋਂ ਤੁਸੀਂ ਇੱਥੇ ਆਏ ਤੇ ਕੀ ਦੇਖਿਆ?
ਦੇਖਿਆ ਤੇ ਪਾਪਾ ਖਤਮ ਹੋ ਗਏ ਸੀ, ਡੈਥ ਹੋ ਗਈ ਸੀ ਮੌਕੇ ਤੇ। ਹਾਂਜੀ।
ਕਿਹੜੇ ਭਾਜੀ ਡਿਪਾਰਟਮੈਂਟ ਦੇ ਵਿੱਚ ਜਾਂ ਸਰਕਾਰੀ ਇਹ ਕੰਮ ਕਰਦੇ ਸੀ?
ਪੰਜਾਬ ਰੋਡਵੇਜ਼, ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ 'ਚ। ਹਾਂਜੀ।
ਪੰਜਾਬ ਰੋਡਵੇਜ਼ ਫਿਰੋਜ਼ਪੁਰ ਜਿਹੜਾ ਡਿਪੂ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਸੀਗੇ, ਜਿਹੜੇ ਕਹਿ ਸਕਦੇ ਇਹਨਾਂ ਦੇ ਜਿਹੜੇ ਸਾਥੀ ਆ ਉਹ ਵੀ ਇੱਥੇ ਜਿਹੜੇ ਮੌਜੂਦ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਇਹ ਜਿਹੜਾ ਹਾਦਸਾ ਵਾਪਰਿਆ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਸਰ, ਇਹ ਸਵੇਰੇ ਧੁੰਦ ਕਾਰਨ ਜਾ ਰਹੇ ਸੀ ਡਿਊਟੀ ਤੇ ਜੀ, ਤੇ ਇਹ ਆਪਣੇ ਲਾਲਚੀਆਂ ਕੋਲ ਐਕਸੀਡੈਂਟ ਹੋਇਆ ਜੀ ਤੜਕੇ ਹੀ। ਜਦੋਂ ਸਾਨੂੰ ਪਤਾ ਲੱਗਿਆ ਤੇ ਕਹਿੰਦੇ ਵੀ ਇਸ ਤਰ੍ਹਾਂ ਵਿੱਚ ਬੱਸ ਵੱਜੀ ਹੈ ਜੀ। ਪਤਾ ਨਹੀਂ ਹੁਣ ਪੂਰਾ ਕਨਫਰਮ ਨਹੀਂ ਬੱਸ ਵੱਜੀ ਹੈ ਕਿ ਕੀ ਵੱਜਿਆ ਜੀ, ਤੇ ਮੌਕੇ ਤੇ ਹੀ ਮੌਤ ਹੋ ਗਈ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ ਜਾਂ ਨੁਕਸਾਨ ਹੋਇਆ, ਇਹ ਧੁੰਦ ਕਾਰਨ ਹੋਇਆ?
ਹਾਂਜੀ, ਇਹ ਧੁੰਦ ਕਾਰਨ ਹੋਇਆ ਜੀ।
ਇਹ ਕੀ ਕਰਦੇ ਸੀਗੇ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਡਰਾਈਵਰ ਸੀਗੇ ਰੋਡਵੇਜ਼, ਤਾਇਆ ਜੀ ਦੇ ਲੜਕੇ ਸੀਗੇ। ਹਾਂਜੀ, ਇਹ ਸਰ ਇੱਥੋਂ ਗੁਰੂ ਸਾਹਿਬ ਡਿਪੂ ਤੋਂ ਬਿਆਸ ਲੈ ਕੇ ਜਾਂਦੇ, 4:20 ਮਿੰਟ ਦੇ ਬੱਸ ਇੱਥੋਂ ਤੁਰਦੀ ਹੈ ਜੀ ਤੇ ਤੜਕੇ 3:30 ਵਜੇ ਮੈਨੂੰ ਲੱਗਦਾ ਘਰੋਂ ਤੁਰ ਗਏ ਸੀ ਜੀ। ਹਾਂਜੀ ਸਰ।
ਤੇ ਰਸਤੇ ਦੇ ਵਿੱਚ ਹੋਏ। ਤੁਹਾਨੂੰ ਜਦੋਂ ਜਾਣਕਾਰੀ ਮਿਲੀ ਹੈ, ਮੌਕੇ ਤੇ ਫੋਨ ਆਇਆ ਜਾਂ ਤੁਹਾਨੂੰ ਕੋਈ ਮਤਲਬ ਕਿ ਡਿਪੂ ਤੋਂ ਜਾਣਕਾਰੀ ਹੋਈ ਸੀ?
ਇਹ ਸਰ ਨਾਲ ਦੇ ਪਿੰਡ ਤੋਂ ਡਰਾਈਵਰ ਹੈਗੇ ਆ ਜੀ, ਉਹਨਾਂ ਨੇ ਕਿਤੇ ਫੋਨ, ਨਾਲ ਦੇ ਪਿੰਡ ਤੋਂ ਜਿਹੜੇ ਡਰਾਈਵਰ ਨੇ ਨਾ, ਉਹਨਾਂ ਨੇ ਫੋਨ ਕੀਤਾ ਕਿਤੇ ਇੱਧਰ ਕਿਸੇ ਦੇ ਯਾਰ ਦੋਸਤ ਦੇ ਘਰੇ ਜੀ, ਉੱਥੋਂ ਸਾਨੂੰ ਪਤਾ ਚੱਲਿਆ ਜੀ।
ਕੀ ਦੇਖਿਆ ਜਦੋਂ ਤੁਸੀਂ ਮੌਕੇ ਤੇ ਪਹੁੰਚੇ?
ਸਰ, ਅਸੀਂ ਮੌਕੇ ਤੇ ਨਹੀਂ ਪਹੁੰਚੇ ਜੀ। ਹਾਂਜੀ ਸਰ, ਉਸ ਤੋਂ ਪਹਿਲਾਂ ਪਾ ਕੇ ਲੈ ਆਏ ਸੀ ਐਂਬੂਲੈਂਸ ਜੀ। ਹਾਂਜੀ ਸਰ।
ਵੀ ਕਹਿ ਸਕਦੇ ਆ ਵੀ ਜਿਹੜਾ ਵੀ ਧੁੰਦ ਦੇ ਕਾਰਨ ਜਿਹੜੇ ਆ ਲਗਾਤਾਰ ਜਿਹੜੇ ਆ ਹਾਦਸੇ ਜਿਹੜੇ ਹੁੰਦੇ ਜਾ ਰਹੇ ਨੇ, ਕਈ ਜਾਨਾਂ ਜਿਹੜੀਆਂ ਉਹ ਜਿਹੜੀਆਂ ਗੁਆਚ ਚੁੱਕੀਆਂ ਨੇ। ਤੇ ਅੱਜ ਵੀ ਜਿਹੜਾ ਐਕਸੀਡੈਂਟ ਹੋਇਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਵੀ ਇੱਕ ਜਿਹੜੀ ਆ ਵੀ ਗੱਡੀ ਨੇ ਜਿਹੜੀ ਆ ਮੋਟਰਸਾਈਕਲ ਸਵਾਰ ਨੂੰ ਫੇਟ ਮਾਰੀ ਤੇ ਮੋਟਰਸਾਈਕਲ ਸਵਾਰ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ। ਜਿਹੜਾ ਮੋਟਰਸਾਈਕਲ ਸਵਾਰ ਸੀਗਾ ਉਹ ਪੰਜਾਬ ਰੋਡਵੇਜ਼ ਦੇ ਵਿੱਚ ਐਜ਼ ਏ ਜਿਹੜਾ ਡਰਾਈਵਰ ਦੀ ਜਿਹੜੀ ਆ ਡਿਊਟੀ ਕਰਦਾ ਸੀਗਾ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਪਰਿਵਾਰ ਦੇ ਵਿੱਚ ਕਾਫੀ ਜਿਹੜਾ ਵੀ ਤੁਸੀਂ ਦੇਖ ਸਕਦੇ ਹੋ ਵੀ ਸਦਮੇ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਦਿਖਾਈ ਦੇ ਰਿਹਾ, ਕਿਉਂਕਿ ਜਦੋਂ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਅਚਾਨਕ ਜਿਹੜੀ ਮੌਤ ਹੁੰਦੀ ਆ, ਉਹ ਕਾਫੀ ਜਿਹੜਾ ਕੁਛ ਸਦਮੇ ਦੇ ਵਿੱਚ ਜਿਹੜਾ ਪਰਿਵਾਰ ਨੂੰ ਪਾ ਦਿੰਦੀ ਆ, ਕਿਉਂਕਿ ਇੱਕ ਸਰਕਾਰੀ ਨੌਕਰੀ ਤੇ ਸੀਗਾ, ਡਿਊਟੀ ਦੇ ਵਿੱਚ ਮਤਲਬ ਦੌਰਾਨ ਜਿਹੜੀ ਆ ਵੀ ਕਹਿ ਸਕਦੇ ਡਿਊਟੀ ਤੇ ਜਾ ਰਿਹਾ ਸੀਗਾ, ਉਸ ਵਕਤ ਜਿਹੜਾ ਐਕਸੀਡੈਂਟ ਹੋਇਆ ਤੇ ਇਹਦੀ ਜਿਹੜੀ ਮੌਤ ਹੋ ਗਈ ਆ। ਹੁਣ ਜਿਹੜੀ ਆ ਲਾਸ਼ ਨੂੰ ਜਾਂ ਡੈੱਡ ਬੋਡੀ ਨੂੰ ਉਹ ਸਿਵਲ ਹਸਪੀਟਲ ਫਿਰੋਜ਼ਪੁਰ ਲੈ ਕੇ ਆਂਦਾ ਗਿਆ, ਉੱਥੇ ਇਹਨਾਂ ਪੋਸਟਮਾਰਟਮ ਜਿਹੜਾ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਵੀ ਆਪਣੀ ਜਿਹੜੀ ਆ ਕਾਰਵਾਈ ਅਮਲ ਚ ਲਿਆਵੇਗੀ, ਕਿਉਂਕਿ ਦੇਖੇਗੀ ਵੀ ਕਿਹੜੀ ਗੱਡੀ ਸੀ ਜਿਹਨੇ ਫੇਟ ਮਾਰ ਕੇ ਤੇ ਇਹ ਜਿਹੜਾ ਨੁਕਸਾਨ ਕੀਤਾ, ਐਕਸੀਡੈਂਟ ਕੀਤਾ, ਜਿਹਦੇ ਵਿੱਚ ਇੱਕ ਸ਼ਖਸ ਦੀ ਜਿਹੜੀ ਆ ਉਹ ਮੌਤ ਹੋ ਗਈ। ਹੁਣ ਜਾਂਚ ਜਿਹੜੀ ਆ ਉਹ ਚੱਲਦੀ ਪਈ ਆ, ਤਾਂ ਜੋ ਨਿਸ਼ਕਰਸ਼ ਤੱਕ ਪਹੁੰਚ ਕੇ ਜਿਹੜਾ ਆਰੋਪੀ ਹੋਏਗਾ ਉਹਦੇ ਖਿਲਾਫ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।